ਮੈਦਾਨ ਕਰਬਲਾ ਸਜ ਗਈ। ਵਾਕਿਆ ਬਹੁਤ ਵੱਡਾ ਹੈ। ਮੁਹੱਰਮ ਆ ਰਿਹਾ ਅੱਗੇ, ਹੁਣ ਮਹੀਨਾ ਚੜ੍ਹਨਾ ਹੈ ਪਹਿਲਾ, ਫਕੀਰਾਂ ਦੀ ਜਨਵਰੀ ਚੜ੍ਹਨੀ ਹੈ। ਹੁਣ ਇਹ ਦਸੰਬਰ ਖਤਮ ਹੋਇਆ, ਇਹਨੂੰ ਹੱਜ ਦਾ ਮਹੀਨਾ ਕਹਿੰਦੇ ਆ, ਜਿਹਦੇ 'ਚ ਕੁਰਬਾਨੀਆਂ ਹੁੰਦੀਆਂ। ਹਜ਼ਰਤ ਇਬਰਾਹੀਮ ਅਲੈਹਿੱਸਲਾਤੁ ਵਸਲਾਮ ਦੇ ਬੇਟੇ ਦੀ ਕੁਰਬਾਨੀ ਮੰਗੀ ਗਈ, ਹਜ਼ਰਤ ਇਸਮਾਈਲ ਦੀ। ਹੁਣ ਇਹ ਦਸੰਬਰ ਖਤਮ ਹੋਇਆ ਫਕੀਰਾਂ ਦਾ ਤੇ ਹੁਣ ਜਨਵਰੀ ਚੜ੍ਹਨੀ ਹੈ। ਕੁਰਬਾਨੀਆਂ ਤੋਂ ਖਤਮ ਹੁੰਦਾ ਹੈ ਸਾਲ ਤੇ ਕੁਰਬਾਨੀਆਂ ਤੋਂ ਸ਼ੁਰੂ ਹੁੰਦਾ ਹੈ। ਕਿਉਂ? ਇੱਕ ਪੁੱਤ ਦੀ ਕੁਰਬਾਨੀ ਮੰਗੀ ਸਾਲ ਦੇ ਅਖੀਰ ਦੇ ਵਿੱਚ, ਮਨਜ਼ੂਰ ਨਹੀਂ ਹੋਈ, ਸਾਲ ਚੜ੍ਹਦਿਆਂ ਹੀ ਹੁਸੈਨ ਨੇ 72 ਦੇ ਕੇ ਦਿਖਾਏ। ਮੁਹੱਰਮ ਆ ਰਿਹਾ ਔਰ 5 ਮੁਹੱਰਮ ਨੂੰ ਬਾਬੇ ਫਰੀਦੁੱਦੀਨ ਗੰਜ ਸ਼ੱਕਰ ਦਾ ਉਰਸ ਹੁੰਦਾ ਪਾਕ ਪਤਨ ਦੇ ਵਿੱਚ। ਉਸ ਦਿਨ ਜਿੰਨੇ ਫਕੀਰ ਸਮਝਦਾਰ, ਸਾਰੇ ਫਕੀਰ ਸਮਝਦਾਰ ਬੈਠੇ ਆ ਕਪੂਰਥਲੇ ਸ਼ਹਿਰ ਦੇ, 5 ਮੁਹੱਰਮ ਨੂੰ ਜ਼ਰੂਰ ਇੱਕ ਤੋਸ਼ਾ ਤਿਆਰ ਕਰਕੇ ਹਲਵਾ, ਨਿਆਜ਼, ਸ਼ੱਕਰ, ਦੇਸੀ ਘੀ ਦੀ ਸ਼ੱਕਰ ਰਲਾ ਕੇ ਉਹ ਜ਼ਰੂਰ ਬਾਬੇ ਫਰੀਦ ਦੇ ਨਾਂ ਤੇ ਦੁਆ ਪੜ੍ਹਾ ਕੇ ਵੰਡਿਓ ਬੱਚਿਆਂ ਦੇ ਵਿੱਚ, ਛੋਟੇ ਬੱਚੇ ਮਾਸੂਮਾਂ 'ਚ। 5 ਮੁਹੱਰਮ ਨੂੰ। ਤੇ 10 ਮੁਹੱਰਮ ਮੌਲਾ ਹੁਸੈਨ ਦੀ ਸ਼ਹੀਦੀ ਦਾ ਦਿਨ ਹੈ, 10 ਮੁਹੱਰਮ। ਉਸ ਦਿਨ ਵੀ ਆਪਾਂ ਲੰਗਰ ਲਾ ਸਕਦੇ ਹਾਂ, ਛਬੀਲਾਂ ਲਾ ਸਕਦੇ ਹਾਂ ਉਹਨਾਂ ਦੇ ਨਾਂ ਤੇ। ਸਨੀ ਜਿਨ੍ਹਾਂ ਨਾਲ ਲੜਾਈ ਹੋਈ ਉਹ ਸੀ ਯਜ਼ੀਦ, ਉਹਦਾ ਸਿਪਾਹ ਸਲਾਰ ਸੀ ਸ਼ਿਮਰ, ਤੇ ਸ਼ਿਮਰ ਦਾ ਅੱਗੋਂ ਇੱਕ ਸਿਪਾਹੀ ਸੀ ਹੁਰ, ਹੁਰ ਉਹਦਾ ਨਾਮ ਸੀ। ਹੁਰ ਨੂੰ ਕਿਹਾ ਸ਼ਿਮਰ ਨੇ ਕਿ ਯਜ਼ੀਦ ਦਾ ਹੁਕਮ ਲੈ ਕੇ ਜਾ ਤੇ ਹੁਸੈਨ ਨੂੰ ਕਹਿ ਕਿ ਕਹਿਣਾ ਮੰਨ ਲਓ ਸਾਡਾ, ਨਹੀਂ ਤੇ ਅੱਜ ਨਾ ਪਾਣੀ ਬੰਦ ਕਰ ਦੇਣਾ ਖੇਮਿਆਂ ਦਾ। ਸਭ ਤੋਂ ਪਹਿਲਾਂ ਜਿਵੇਂ ਲਾਈਟ ਬੰਦ ਕਰ ਦਈਦੀ ਆ, ਪਾਣੀ ਬੰਦ ਕਰ ਦਈਦਾ, ਵੀ ਨਹੀਂ ਤੇ ਮੰਨ ਜਾਓ। ਹੁਣ ਮਾਮਲਾ ਕੀ ਸੀਗਾ? ਮਾਮਲਾ ਸੀ ਦਸਤੇ ਬੈਤ ਦਾ। ਇਹ ਫਕੀਰੀ ਐਵੇਂ ਨਹੀਂ ਮਿਲੀ, ਇਹ ਸ਼ਹੀਦੀਆਂ ਦੇ ਕੇ ਮਿਲੀ ਆ ਫਕੀਰੀ। ਆਪਾਂ ਮਜ਼ਾਕ ਨਹੀਂ ਬਣਨ ਦੇਣਾ ਫਕੀਰੀ ਦਾ, ਇਹਨੂੰ ਕਾਇਮ ਰੱਖਣਾ। ਕਿਵੇਂ? ਇੱਕ ਪਾਸੇ ਤਾਂ ਯਜ਼ੀਦ ਹੈ, ਦੂਜੇ ਪਾਸੇ ਅੱਲਾ ਦੇ ਪਿਆਰੇ ਨਬੀ ਮੁਹੰਮਦ ਮੁਸਤਫਾ ਦਾ ਸੱਲੱਲਾਹੁ ਅਲੈਹਿ ਵਸੱਲਮ ਦਾ ਨਵਾਸਾ ਹੈ, ਦੋਹਤਾ। ਬੇਟੀ ਕੌਣ ਹੈ? ਫਾਤਿਮਾ। ਦਾਮਾਦ ਕੌਣ ਹੈ? ਹਜ਼ਰਤ ਅਲੀ। ਬੇਟੇ ਕੌਣ ਨੇ? ਹਸਨ ਤੇ ਹੁਸੈਨ। ਹੁਣ ਹੱਕ ਦੀ ਲੜਾਈ ਹੈ। ਇਮਾਮ ਦਾ ਜਿਹੜਾ ਹੱਕ ਸੀ ਉਹ ਹਜ਼ਰਤ ਮੌਲਾ ਹੁਸੈਨ ਦਾ ਸੀ।
ਲੇਕਿਨ ਉਹ ਦੇ ਦਿੱਤਾ ਗਿਆ ਯਜ਼ੀਦ ਨੂੰ, ਜਿਹੜਾ ਜ਼ਮਾਨੇ ਭਰ ਦਾ ਸ਼ਰਾਬੀ, ਕਬਾਬੀ, ਐਸ਼ੋ ਇਸ਼ਰਤ ਵਾਲਾ ਇਨਸਾਨ। ਤੇ ਹਜ਼ਰਤ ਹੁਸੈਨ ਨੇ ਮਨਾ ਕਰਤਾ ਕਿ ਮੈਂ ਉਹਨਾਂ ਦੀ ਬੈਤ ਨਹੀਂ ਹੋ ਸਕਦਾ, ਮੈਂ ਬੈਤ ਨਹੀਂ ਹੋਣਾ। ਇਹ ਮਾਮਲਾ ਸੀਗਾ, ਮੈਂ ਬਹੁਤ ਸ਼ਾਰਟਕਟ 'ਚ ਦੱਸ ਰਿਹਾ। ਲਓ ਜੀ, ਹੁਰ ਗਿਆ ਸੁਨੇਹਾ ਲੈ ਕੇ ਕਿ ਇਮਾਮ ਸਾਹਿਬ, ਤੁਸੀਂ ਆਪਣੀ ਜ਼ਿੱਦ ਛੱਡ ਦਿਓ, ਤੁਸੀਂ ਬੈਤ ਹੋ ਜਾਓ, ਯਜ਼ੀਦ ਦੇ ਬੈਤ ਹੋ ਜਾਓ, ਨਹੀਂ ਤਾਂ ਅੱਜ ਪਾਣੀ ਬੰਦ ਕਰ ਦੇਣਾ ਜੀ ਤੁਹਾਡੇ ਖੇਮਿਆਂ ਦਾ। ਹੁਣ ਦੇਖੋ ਜ਼ਰਾ, ਇੰਜ ਦੋਨੋਂ ਲੱਤਾਂ ਅੱਗੇ ਨੂੰ ਸਿੱਧੀਆਂ ਕਰਕੇ ਹਜ਼ਰਤ ਮੌਲਾ ਹੁਸੈਨ ਬੈਠੇ ਆ ਆਪਣੇ ਖੇਮੇ ਦੇ ਬਾਹਰ, ਇੰਜ ਲੱਤਾਂ ਸਿੱਧੀਆਂ, ਰੇਗਿਸਤਾਨ ਹੈ। ਕਹਿੰਦੇ, ਹੁਰ ਇੱਧਰ ਆ, ਕੀ ਕਹਿ ਰਹੇ? ਕਹਿੰਦੇ ਜੀ ਪਾਣੀ ਬੰਦ ਕਰ ਦੇਣਾ, ਪਿਆਸੇ ਮਰ ਜਾਓਗੇ, ਰੇਗਿਸਤਾਨ ਹੈ, ਗਰਮੀ ਦਾ ਮਸਲਾ ਹੈ, ਬੱਚੇ ਵੀ ਤੁਹਾਡੇ ਨਾਲ ਨੇ, ਬਜ਼ੁਰਗ ਵੀ ਨਾਲ ਨੇ, ਔਰਤਾਂ ਵੀ ਨਾਲ ਨੇ। ਹੁਣ ਕਹਿੰਦੇ ਲੋਕ ਕਈ ਫਤਵੇ ਲਾਉਂਦੇ ਕਿ ਹਜ਼ਰਤ ਮੌਲਾ ਹੁਸੈਨ ਮਾਜ਼ੱਲਾ ਕਿ ਜੰਗ ਲੜਨ ਗਏ ਸੀ। ਉਹ ਛੋਟੇ ਛੋਟੇ ਬੱਚੇ ਲੈ ਕੇ ਜੰਗ ਲੜਨ ਗਏ ਸੀ? ਉਹ ਔਰਤਾਂ ਨੂੰ ਨਾਲ ਲੈ ਕੇ ਜੰਗ ਲੜਨ ਗਏ ਸੀ? ਉਹ ਬਿਨਾਂ ਸਿਪਾਹੀਆਂ ਤੋਂ ਜੰਗ ਲੜਨ ਗਏ ਸੀ? ਇੰਜ ਕਰਕੇ ਲੱਤਾਂ ਕਰਕੇ ਬੈਠੇ ਆ। ਕਹਿੰਦੇ, ਹੁਰ ਕੀ ਕਹਿ ਰਹੇ ਆ? ਕਹਿੰਦੇ ਜੀ ਪਾਣੀ ਬੰਦ ਕਰ ਦੇਣਾ। ਕਹਿੰਦੇ, ਰੁਕ ਇੱਕ ਮਿੰਟ। ਆਪਣੇ ਸੱਜੇ ਪੈਰ ਦੀ ਅੱਡੀ ਇੰਜ ਕਰਕੇ ਜ਼ਮੀਨ ਤੇ ਮਾਰੀ ਤੇ ਪਾਣੀ ਦਾ ਚਸ਼ਮਾ ਜਾਰੀ ਹੋ ਗਿਆ। ਪਾਣੀ ਦਾ ਚਸ਼ਮਾ ਜਾਰੀ ਹੋ ਗਿਆ ਰੇਗਿਸਤਾਨ ਦੇ ਵਿੱਚੋਂ। ਹੁਰ, ਆ ਪਾਣੀ ਲੈ ਜਾ, ਆਪ ਵੀ ਪੀ ਤੇ ਆਪਣੇ ਸਿਪਾਹੀਆਂ ਨੂੰ ਵੀ ਪਿਲਾ। ਇਹ ਲੜਾਈ ਪਾਣੀ ਦੀ ਨਹੀਂ, ਇਹ ਲੜਾਈ ਤੇ ਹੱਕ ਤੇ ਸੱਚ ਦੀ ਹੈ। ਪਾਣੀ ਤਾਂ ਨਬੀ ਦੇ ਨਵਾਸੇ ਤੇ ਅਲੀ ਦੇ ਬੇਟੇ, ਫਾਤਮਾ ਦੇ ਲਖਤੇ ਜਿਗਰ ਜਿੱਥੇ ਅੱਡੀ ਮਾਰਨ ਤੇ ਉੱਥੋਂ ਪਾਣੀ ਪੈਦਾ ਕਰ ਲੈਣ। ਕਿਹੜੇ ਪਾਣੀ ਦੀ ਗੱਲ ਕਰਦਾ ਬਾਬਾ ਜੀ? ਹੁਰ ਨੂੰ ਸਾਰੀ ਰਾਤ ਨੀਂਦ ਨਹੀਂ ਆਈ, ਪਰੇਸ਼ਾਨ ਹੋ ਗਿਆ। ਯਾਰ, ਜਿਹੜੇ ਬੰਦੇ ਅੱਡੀ ਮਾਰ ਕੇ ਪਾਣੀ ਕੱਢ ਲੈਣ ਤੇ ਉਹ ਸੱਚ ਤੇ ਨੇ ਕਿ ਉਹ ਦੂਜੇ ਵਾਲੇ ਸੱਚ ਤੇ ਨੇ ਜਿਹੜੇ ਪਾਣੀ ਬੰਦ ਕਰੀ ਜਾਂਦੇ ਨੇ? ਉਹ ਫਸੇ ਬੈਠੇ ਨੇ, ਫੇਰ ਵੀ ਕਹਿੰਦੇ ਨੇ ਕਿ ਪਾਣੀ ਲੈ ਜਾ ਤੇ ਆਪਣੇ ਸਿਪਾਹੀਆਂ ਨੂੰ ਪਿਲਾ ਲਿਜਾ ਕੇ। ਸਾਡੇ ਬਾਰੇ ਸੋਚਦੇ ਨੇ। ਸਵੇਰ ਹੋਈ, ਹੁਰ ਨੇ ਆਪਣੀ ਤਲਵਾਰ ਸਿੱਟ ਦਿੱਤੀ। ਸ਼ਿਮਰ ਨੂੰ ਕਹਿੰਦਾ, ਲੈ ਬਈ, ਅੱਜ ਤੋਂ ਬਾਅਦ ਤੂੰ ਦੂਜੇ ਪਾਸੇ ਤੇ ਅਸੀਂ ਦੂਜੇ ਪਾਸੇ, ਮੈਂ ਅਸਤੀਫਾ ਦਿੰਨਾ ਆਪਣੇ ਸਿਪਾਹੀ ਦੇ ਪਦ ਤੋਂ। ਤਲਵਾਰ ਸਿੱਟੀ ਤੇ ਹਜ਼ਰਤ ਮੌਲਾ ਹੁਸੈਨ ਦੇ ਖੇਮੇ ਚ ਆ ਗਿਆ। ਆਹਾ, जन्नत की सनद, जन्नत की सनद दे के हुर से कहा शबीर ने, हम वो हैं जो एक पल में तकदीर बदल देते हैं। ਫਿਰ ਉਹ ਹੁਰ, ਪਹਿਲੀ ਸ਼ਹੀਦੀ ਜਿਹੜੀ ਮੈਦਾਨ ਕਰਬਲਾ ਦੀ, ਉਹ ਹਜ਼ਰਤ ਹੁਰ ਦੀ ਸੀ। ਪਹਿਲਾਂ ਉਹ ਸ਼ਹੀਦ ਹੋਏ ਸਭ ਤੋਂ ਪਹਿਲਾਂ। ਮੌਲਾ ਕਹਿੰਦੇ, ਗਲਤੀਆਂ ਭੁਲਾਉਣੀਆਂ ਹੁਸੈਨ ਜਾਣਦਾ,
ਗਲਤੀਆਂ ਭੁਲਾਉਣੀਆਂ ਹੁਸੈਨ ਜਾਣਦਾ,
ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ,
ਭੁਲਾਉਣੀਆਂ ਹੁਸੈਨ ਜਾਣਦਾ, ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ।
ਅਸਰ ਨਮਾਜ਼ ਨਾ ਐਸੀ ਕੋਈ
ਐਸੀ ਕੋਈ, ਅਸਰ ਨਮਾਜ਼ ਨਾ ਐਸੀ ਕੋਈ
ਹੋਈ ਹੈ ਵਿੱਚ ਜਹਾਂ ਦੇ, ਅਸਰ ਨਮਾਜ਼ ਨਾ ਐਸੀ ਕੋਈ
ਐਸੀ ਕੋਈ ਹੋਈ
ਦੀਨ ਬਚਾਉਂਦੇ ਪਿਆਸੇ ਤੁਰ ਗਏ ਵਾਰਿਸ ਮੁਸਤਫਾ ਦੇ,
ਦੀਨ ਬਚਾਉਂਦੇ ਪਿਆਸੇ ਤੁਰ ਗਏ
ਵਾਰਿਸ ਮੁਸਤਫਾ ਦੇ,
ਦੀਨ ਬਚਾਉਂਦੇ ਪਿਆਸੇ ਤੁਰ ਗਏ ਵਾਰਿਸ ਮੁਸਤਫਾ ਦੇ, ਦੀਨ ਬਚਾਉਂਦੇ ਪਿਆਸੇ ਤੁਰ ਗਏ ਵਾਰਿਸ ਮੁਸਤਫਾ ਦੇ।
ਸ਼ਿਮਰ ਨੇ ਛੁਰੀ ਦੇ ਨਾਲ ਹਜ਼ਰਤ ਮੌਲਾ ਹੁਸੈਨ ਨੂੰ ਸ਼ਹੀਦ ਕਰ ਦਿੱਤਾ। ਇੰਨਾ ਲਿল্ਲਾਹਿ ਵ ਇੰਨਾ ਇਲੈਹਿ ਰਾਜਊਨ। ਹਜ਼ਰਤ ਮੌਲਾ ਮੁਸ਼ਕਿਲ ਕੁਸ਼ਾ ਮੌਲਾ ਇਮਾਮ ਸ਼ਹੀਦ ਹੋ ਗਏ। ਇੱਥੇ ਵੀ ਬਸ ਨਹੀਂ ਹੋਈ। ਯਜ਼ੀਦ ਨੇ ਕਿਹਾ, ਇਹਨਾਂ ਦੀਆਂ ਸਾਰਿਆਂ ਦੀਆਂ ਗਰਦਨਾਂ ਨੇਜ਼ਿਆਂ ਤੇ ਟੰਗ ਲਓ ਤੇ ਮੇਰੇ ਦਰਬਾਰ ਪੇਸ਼ ਕਰੋ ਸਬੂਤ। ਫੌਜਾਂ ਨੂੰ ਕਿਹਾ ਕਿ ਨੇਜ਼ਿਆਂ ਤੇ ਟੰਗ ਲਓ। ਸ਼ਿਮਰ ਦੀ ਫੌਜ ਨੇ ਨੇਜ਼ਿਆਂ ਤੇ ਟੰਗ ਲਏ ਸਿਰ। ਰਸਤੇ 'ਚ ਕੀ ਹੋਇਆ? ਜਿਹੜੀਆਂ ਔਰਤਾਂ ਸੀ, ਪਰਦੇਦਾਰ ਔਰਤਾਂ, ਉਹਨਾਂ ਦੇ ਸਿਰਾਂ ਤੋਂ ਦੁਪੱਟੇ ਲਾਹੁਣ ਲੱਗ ਗਏ ਸਿਪਾਹੀ, ਸ਼ਿਮਰ ਦੇ ਸਿਪਾਹੀ। ਤੇ ਜਦੋਂ ਦੁਪੱਟੇ ਉਤਾਰਨ ਲੱਗੇ ਨਾ, ਦੇਖਿਆ ਕਿ ਔਰਤਾਂ ਦੀ ਹੁਰਮਤੀ ਹੋ ਰਹੀ ਹੈ, ਤੇ ਹਜ਼ਰਤ ਮੌਲਾ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੁ ਦਾ ਨੇਜ਼ੇ ਤੇ ਟੰਗਿਆ ਸਿਰ ਸੂਰੇ ਯਾਸੀਨ ਦੀ ਤਿਲਾਵਤ ਕਰਨ ਲੱਗਿਆ। ਜਿੱਦਾਂ ਹੀ ਤਿਲਾਵਤ ਹੋ ਰਹੀ ਆ, ਸਿਪਾਹੀਆਂ ਦੇ ਹੱਥ ਕੰਬ ਰਹੇ ਨੇ, ਦੁਪੱਟੇ ਛੱਡ ਰਹੇ ਨੇ। ਐਸੀ ਤਿਲਾਵਤ ਕਿ ਤੁਰੇ ਜਾਂਦੇ ਪੰਛੀ ਰੁਕ ਰਹੇ ਨੇ, ਉੱਡਦੇ ਪੰਛੀ ਰੁਕ ਗਏ ਅਸਮਾਨਾਂ ਦੇ ਵਿੱਚ। ਨੇਜ਼ੇ ਦੇ ਉੱਪਰ ਸਿਰ ਤਿਲਾਵਤ ਕਰ ਰਿਹਾ ਕੁਰਾਨ ਪਾਕ।
ਮਾਈਕ, ਹੈਲੋ, ਮਾਈਕ ਬੰਦ ਹੋ ਗਿਆ। ਮੇਨ।
ਉਹ ਅਸਰ ਦੀ ਨਮਾਜ਼ ਦਾ ਵਕਤ ਸੀ ਜਦੋਂ ਮੌਲਾ ਨੇ ਸ਼ਹਾਦਤ ਪਾਈ ਔਰ ਸਿਰ ਨੇ ਤਿਲਾਵਤ ਕੀਤੀ। ਸ਼ਾਇਰ ਕੀ ਲਿਖਦਾ ਹੈ? ਅਸਰ ਨਮਾਜ਼ ਨਾ ਐਸੀ ਹੋਈ ਕੋਈ ਹੈ ਵਿੱਚ ਜਹਾਂ ਦੇ।
ਐਸੀ ਹੋਈ ਕੋਈ ਵਿੱਚ ਜਹਾਂ ਦੇ।
ਅਸਰ ਨਮਾਜ਼ ਐਸੀ ਕੋਈ
ਅਸਰ ਨਮਾਜ਼ ਨਾ ਐਸੀ ਕੋਈ ਹੋਈ ਵਿੱਚ ਜਹਾਂ ਦੇ।
ਦੀਨ ਬਚਾਉਂਦੇ ਪਿਆਸੇ ਤੁਰ ਗਏ ਵਾਰਿਸ ਮੁਸਤਫਾ ਦੇ।
ਦੀਨ ਬਚਾਉਂਦੇ ਪਿਆਸੇ ਤੁਰ ਗਏ ਵਾਰਿਸ ਮੁਸਤਫਾ ਦੇ। ਦੀਨ ਬਚਾਉਂਦੇ ਪਿਆਸੇ
ਤਿਲਾਵਤਾਂ ਸੁਣਾਉਣੀਆਂ ਹੁਸੈਨ ਜਾਣਦਾ।
ਤਿਲਾਵਤਾਂ ਸੁਣਾਉਣੀਆਂ ਹੁਸੈਨ ਜਾਣਦਾ।
ਤਿਲਾਵਤਾਂ ਸੁਣਾਉਣੀਆਂ ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ।
ਤਿਲਾਵਤਾਂ ਸੁਣਾਉਣੀਆਂ ਹੁਸੈਨ ਜਾਣਦਾ। ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ।
ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ।
ਤਿਲਾਵਤਾਂ ਸੁਣਾਉਣੀਆਂ ਹੁਸੈਨ ਜਾਣਦਾ। ਰੱਬ ਤੋਂ ਮਨਾਉਣੀਆਂ ਹੁਸੈਨ ਜਾਣਦਾ।
ਹੁਸੈਨ ਜਾਣਦਾ, ਹੁਸੈਨ ਜਾਣਦਾ, ਹੁਸੈਨ ਜਾਣਦਾ, ਹੁਸੈਨ ਜਾਣਦਾ।
ਹੁਸੈਨ ਜਾਣਦਾ, ਹੁਸੈਨ ਜਾਣਦਾ, ਹੁਸੈਨ ਜਾਣਦਾ।
ਹੁਸੈਨ ਜਾਣਦਾ। ਹਾਂਜੀ।